ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ ਜੀ, ਤੇ ਹੁਣ ਚੱਲਦੇ ਹਾਂ ਜੀ ਆਪਾਂ ਸਮਾਧਾਂ 'ਚ ਪਿੰਡ। ਹੋਰ ਦੱਸੋ ਹੋਰ ਦੱਸੋ ਮੇਰੇ ਜਿਗਰ ਦੇ ਟੋਟਿਓ। ਤੇ ਲਵ ਜੂ ਆ ਯਾਰ। ਚੱਲਦਾ ਹੁਣ ਮੈਂ ਸਮਾਧਾਂ 'ਚ ਨੂੰ ਤੇ ਪਤੰਗ ਵੀ ਚੜਾਵਾਂਗੇ ਅੱਜ, ਜੁੜੇ ਰਹੋ। ਟੀਮੀ ਫਿਰ ਰਹੀ ਆ ਤੇ ਵੀਰ ਮਾਰ ਰਿਹਾ ਸੀ। ਹੁਣ ਚੱਲਦੇ ਹਾਂ ਆਪਾਂ ਸਮਾਧਾਂ 'ਚ। ਉਹ ਟੋਮੀ ਲੱਗ ਗਿਆ ਰੌਲਾ ਪਾਉਣ। ਕਿਸਮਤ ਵੱਜ ਗਈ ਕਿ ਜਾਊਗਾ ਹਜੇ। ਜੁੜੇ ਰਹੋ ਅੱਜ ਵਲੌਗ ਨਾਲ ਜਿਗਰ ਦੇ ਟੋਟੇ। ਬੰਦ ਹੋ ਗਈ, ਖੜ ਜਾ ਕਰ। ਆ ਹੋ ਜਾ, ਹੋ ਜਾ, ਖੜ ਜਾ। ਹਾਂਜੀ ਦੋਸਤੋ, ਘਰੇ ਰੋਟੀ ਖਾਣ ਆਇਆ ਸੀ ਤੇ ਇੱਕ ਕੈਨੀ ਜੀ ਰੱਖਣ ਆਇਆ ਸੀਗਾ, ਫੜਾਉਣ ਆਇਆ ਸੀ। ਰੋਟੀ ਖਾ ਕੇ ਆਪਾਂ ਫਿਰ ਚੱਲਦੇ ਆਂ ਸਮਾਧਾਂ 'ਚ ਨੂੰ। ਹੋਰ ਦੱਸੋ, ਠੀਕ ਹੋ ਜੀ? ਆ ਜਾਓ ਦੋਸਤੋ, ਰੋਟੀ ਖਿਲਾ ਦਈਏ। ਗਾਜਰਾਂ ਦੀ ਸਬਜ਼ੀ ਬਣੀ ਦੀ ਆ ਤੇ ਗੋਭੀ ਉਹਦਾ ਗਾਜਰਾਂ ਦਾ ਤੇ ਲਸਣ ਦਾ ਅਚਾਰ ਆ। ਅਗਾਂਹ ਨੂੰ ਲਿਆਇਓ, ਫੜਾਇਓ ਇੱਕ ਮਿੰਟ ਮੈਨੂੰ। ਆ ਜਾਓ ਜਿਗਰ ਦੇ ਟੋਟਿਓ, ਖਿਲਾ ਦਈਏ ਰੋਟੀ ਮੇਰੇ ਪਿਆਰਿਆਂ ਨੂੰ। ਆ ਜਾਓ ਜੀ, ਚਾਹ ਪਿਲਾ ਦਈਏ। ਚਾਹ ਰਿੱਝ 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 ਕਮਲੀ ਹੋਈ ਪਈ ਆ ਤੇ ਉਧਰ ਟੌਮੀ ਨੇ ਜ਼ੋਰ ਲਾਇਆ ਪਿਆ, ਕੋਈ ਆਇਆ ਬਾਹਰ ਮੈਨੂੰ ਲੱਗਦਾ। ਚਾਹ ਬਣ ਗਈ, ਹੁਣ ਗੱਲ ਬਣੂਗੀ, ਹੁਣ ਹੋਊਗਾ ਸੈੱਟ ਸਰੀਰ। ਤੇ ਹੁਣ ਚਾਹ ਪੀ ਕੇ ਮਿੱਤਰ ਪਿਆਰਿਓ, ਤਿੰਨ ਘੰਟੇ ਲੋੜ ਨਹੀਂ ਹੈਗੀ ਕਿਸੇ ਚਾਹ ਚੂਹ ਦੀ, ਮਤਲਬ ਮੈਂ ਕਾੜ ਕੇ ਬਣਾਈ ਆ ਪੂਰੀ। ਤੇ ਆ ਜਾਓ ਪਿਲਾ ਦਈਏ ਚਾਹ ਤੁਹਾਨੂੰ, ਬਾਕੀ ਜੁਗ ਜੁਗ ਜੀਓ, ਲਵ you. ਆ ਜਾਓ ਭਾਈ, ਕਿਹਨੇ ਕਿਹਨੇ ਜੂਸ ਪੀਣਾ ਹੈ ਤੁਹਾਨੂੰ ਪਿਲਾ ਦਈਏ ਆਰਗੈਨਿਕ ਜੂਸ ਮੇਰੇ ਜਿਗਰ ਦੇ ਟੋਟਿਓ। ਆ ਜਾਓ, ਕਿਹਨੇ ਕਿਹਨੇ ਪੀਣਾ ਹੈ ਦੱਸੋ। ਤੇ ਦੋਸਤੋ ਹੁਣ ਸਮਾਧਾਂ ਵਿੱਚ ਤਾਂ ਢਾਈ ਕੁ ਵਜੇ ਜਾਊਂਗਾ। ਹੁਣ ਮਾੜਾ ਮੋਟਾ ਜੂਸ ਪੀ ਕੇ ਦਸ ਮਿੰਟ ਢੂਹੀ ਸਿੱਧੀ ਕਰਦੇ ਹਾਂ, ਆਰਾਮ ਕਰਦੇ ਹਾਂ, ਫਿਰ ਚੜਾਉਣੇ ਆ ਵੀਹ ਪੱਚੀ ਮਿੰਟ ਕੋਠੇ ਤੇ ਪਤੰਗ ਤੇ ਵੀਡੀਓ ਵੀ ਬਣਾਵਾਂਗੇ ਬਲੌਗ ਵਾਸਤੇ। ਤੇ ਜਦੋਂ ਪਤੰਗ ਚੜਾਊਂਗਾ ਉਦੋਂ ਲਾਈਵ ਚਲਾਊਂਗਾ ਲਗਾਤਾਰ ਜਿਹੜਾ ਵੀ ਵੀਹ ਪੱਚੀ ਮਿੰਟ ਪਤੰਗ ਚੜਾਇਆ ਆਪਾਂ। ਓਕੇ, ਆ ਜਾਓ ਜੀ, ਪੀ ਲਓ ਤੇ ਦੇਖਦੇ ਹਾਂ ਪੀ ਕੇ ਕਿਹੋ ਜਿਹਾ ਬਣਿਆ ਏ। ਹਾਂਜੀ, ਵਧੀਆ ਬਣਿਆ ਐਨ। ਆਪਣੇ ਲੱਗੇ ਪਏ ਹੈਗੇ ਨੇ ਤਕਰੀਬਨ ਆਹ ਕਿੰਨੂ ਕਾਨੂ ਜੇ, ਸੰਤਰੇ ਵੀ ਲੱਗੇ ਪਏ ਨੇ। ਲਿਆ ਪਹਿਲੀ ਵਾਰ ਸੀਜ਼ਨ ਦਾ ਜੂਸ ਪੀਣ ਲੱਗਿਆ, ਪਹਿਲਾਂ ਕਦੇ ਖੰਘ ਹੋ ਗਈ, ਕਦੇ ਜ਼ੁਕਾਮ ਹੋ ਗਈ, ਪਿੱਛੇ ਠੰਡ ਬਹੁਤ, ਪਿੱਛੇ ਕਿੰਨੂ ਤੋੜ ਤੋੜ ਕੇ ਵੀ ਬਹੁਤ ਦਿੱਤੇ ਨੇ, ਜਿਵੇਂ ਕੋਈ ਪਿੰਡ 'ਚ ਦੇ ਤੇ ਕਿਸੇ ਨੇ ਮੰਗ ਲਏ ਇਸ ਤਰ੍ਹਾਂ। ਨਹੀਂ ਅੱਗੇ ਲਗਾਤਾਰ ਆਪਣੇ ਡੇਢ ਮਹੀਨਾ ਜੂਸ ਚੱਲਦਾ ਏ ਡੇਲੀ। ਉਹ ਐਤਕੀਂ ਨਹੀਂ ਪੀਤਾ ਗਿਆ, ਐਤਕੀਂ ਤਾਂ ਆਹ ਦੂਜੀ ਤਾਜੀ ਵਾਰ, ਪਹਿਲੀ ਵਾਰ ਜਾਂ ਦੂਜੀ ਵਾਰ ਪੀਣ ਲੱਗੇ ਆਂ ਸਰਦੀਆਂ 'ਚ। ਆਜੋ ਪਿਲਾ ਦਈਏ ਤੁਹਾਨੂੰ ਵੀ। ਹਾਂਜੀ, ਪਤੰਗ ਚੜਾਉਣੇ ਆ ਹੁਣ, ਚੱਕ ਲਿਆ ਹੁਣ।
ਬਾ ਰੋਕ ਰੋਕ ਦੇ। ਹਾਂਜੀ ਮਿੱਤਰ ਪਿਆਰੇ, ਉਹ ਤਾਂ ਚੜੇ ਨਹੀਂ ਰਿਹਾ ਯਾਰ, ਪਤਾ ਨਹੀਂ ਕੀ ਚੱਕਰ ਆ। ਕੋਸ਼ਿਸ਼ ਤਾਂ ਕੀਤੀ ਆ। ਆ ਡੋਰ ਪਈ ਆ, ਉਹ ਪਤੰਗ ਪਿਆ ਭਾਈ, ਆ ਤਾਂ ਜਵਾਕਾਂ ਦੇ ਕੰਮ ਨੇ, ਹੁਣ ਕਾਹਨੂੰ ਭੁੱਲ ਭੱਲ ਗਏ। ਹਾਂਜੀ ਭਤੀਜ, ਪਤੰਗ ਚੜਾ ਲਿਆ ਦੀ ਆਪਾਂ, ਲਾਈਵ ਦੇਖ ਲੈਣਾ ਜੀ ਤੁਸੀਂ। ਇਹਦੀ ਮੁਰੰਮਤ ਕਰਾਂਗੇ ਹੁਣ, ਮਾੜਾ ਜਿਹਾ ਫੱਟੜ ਹੋ ਗਿਆ ਆਹ, ਚੇਪੀ ਲਾਵਾਂ। ਤੇ ਕੱਲ ਨੂੰ ਆਪਾਂ ਚੜਾਵਾਂਗੇ ਪਤੰਗ, ਤੇ ਅੱਜ ਟਾਈਮ ਲੱਗਿਆ ਸ਼ਾਮ ਨੂੰ, ਅੱਜ ਮੋਟਰ ਤੇ ਚੜਾ ਲਾਂਗੇ ਪੰਜ ਸਾਢੇ ਪੰਜ ਵਜੇ। ਵਧੀਆ ਯਾਰ, ਵਧੀਆ ਟਾਈਮ ਪਾਸ ਹੋ ਗਿਆ, ਮੈਨੂੰ ਪਤਾ ਨਹੀਂ ਲੱਗਿਆ ਅੱਧੇ ਘੰਟੇ ਦਾ ਕਿਵੇਂ ਅੱਧਾ ਘੰਟਾ ਲੰਘ ਗਿਆ ਯਾਰ। ਹੋਰ ਦੱਸੋ, ਠੀਕ ਹੋ ਜਿਗਰ ਦੇ ਟੁੱਟੇ ਹੋ? ਤੇ ਅੱਜ ਬਲੌਗ ਵੀ ਛੋਟਾ ਹੀ ਬਣਿਆ ਕਿਉਂਕਿ ਕੱਲ ਕੱਲ ਵੀ ਨਹੀਂ ਮੈਂ ਕਿਤੇ ਗਿਆ, ਅੱਜ ਵੀ ਨਹੀਂ ਗਿਆ, ਪਿੰਡੇ ਹੈਗਾ ਉਸ ਕਰਕੇ। ਹੁਣ ਦੋ ਦਿਨ ਸਾਰੋ ਛੋਟੇ ਬਲੌਗ ਨਾਲ, ਫਿਰ ਪਹਿਲਾਂ ਵਾਂਗੂ ਦਸ ਪੰਦਰਾਂ ਮਿੰਟ ਦਾ ਬਲੌਗ ਡੇਲੀ ਪਿਆ ਕਰੂਗਾ। ਠੀਕ ਹੈ ਜੀ, ਓਕੇ ਜੀ।